ਟਰਾਲੀ ਦੇ ਨਾਲ ਕੀ ਹਸ਼ਰ ਹੋਇਆ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟਰੈਕਟਰ ਟਰਾਲੀ ਦੀ ਪਿਕਅਪ ਡਾਲੇ ਦੇ ਨਾਲ ਟੱਕਰ ਹੁੰਦੀ ਹੈ, ਜਿਸ ਦਰਮਿਆਨ tractor ਚਲਾ ਰਹੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ। ਹਾਲਾਂਕਿ ਪਿਕਅਪ ਡਾਲੇ ਦਾ ਡਰਾਈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇੱਟਾਂ ਦੇ ਨਾਲ ਭਰੀ ਹੋਈ ਟਰਾਲੀ ਲੈ ਕੇ ਜਾ ਰਹੇ ਸਨ, ਅਚਾਨਕ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਸ ਦਰਮਿਆਨ ਟਰੈਕਟਰ ਟਰਾਲੀ ਚਲਾ ਰਿਹਾ ਡਰਾਈਵਰ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਮੌਕਾ ਵੇਖ ਕੇ ਪਿਕਅਪ ਡਾਲੇ ਦਾ ਡਰਾਈਵਰ ਫਰਾਰ ਹੋ ਜਾਂਦਾ ਹੈ। ਬਠਿੰਡਾ ਅੰਮ੍ਰਿਤਸਰ ਮੇਨ ਹਾਈਵੇ ਦੇ ਉੱਤੇ ਗੋਨਿਆਣਾ ਮੰਡੀ ਦੇ ਨਜ਼ਦੀਕ ਇਹ ਸੜਕ ਹਾਦਸਾ ਵਾਪਰਿਆ ਹੈ। ਮੇਨ ਹਾਈਵੇ ਤੋਂ ਸਲਿੱਪ ਰੋਡ ਤੇ ਇੱਟਾਂ ਦੇ ਨਾਲ ਭਰੀ ਹੋਈ ਇੱਕ ਟਰੈਕਟਰ ਟਰਾਲੀ, ਜਿਸ ਦੇ ਕਿ ਸਾਹਮਣੇ ਅਚਾਨਕ ਪਿਕਅਪ ਡਾਲਾ ਆ ਰਿਹਾ ਸੀ, ਉਸ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਟਰਾਲੀ ਫੁੱਟਪਾਥ ਦੇ ਉੱਤੇ ਚੜ ਜਾਂਦੀ ਹੈ ਤੇ tractor ਪਲਟ ਜਾਂਦਾ ਹੈ ਤੇ tractor ਦੇ ਥੱਲੇ ਆਉਣ ਕਰਕੇ ਉਸ ਦੇ ਡਰਾਈਵਰ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਆਖਿਰਕਾਰ ਗਲਤੀ ਪਿਕਅਪ ਡਾਲੇ ਵਾਲੇ ਦੀ ਦੱਸੀ ਜਾ ਰਹੀ ਹੈ, ਤਾਂ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਕਿ ਅਸਲ ਦੇ ਵਿੱਚ ਗਲਤੀ ਕਿਸ ਦੀ ਸੀ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ tractor ਦੇ ਟਾਇਰ ਨਿਕਲ ਕੇ ਪਿੱਛੇ ਚਲੇ ਜਾਂਦੇ ਨੇ। ਤਸਵੀਰਾਂ ਵੇਖ ਕੇ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਿਆਨਕ ਇਹ ਹਾਦਸਾ ਰਿਹਾ ਹੋਏਗਾ। ਤਾਂ ਟਰੈਕਟਰ ਟਰਾਲੀ ਪਲਟੀ ਹੈ, ਵੱਡਾ ਹਾਦਸਾ ਵਾਪਰਿਆ ਹੈ। ਮੌਕੇ ਤੇ tractor ਦੇ ਡਰਾਈਵਰ ਨੇ ਉਸ ਦੀ ਜਾਨ ਜਾ ਚੁੱਕੀ ਹੈ। tractor ਅਤੇ ਟਰਾਲੀ ਦੇ ਟਾਇਰ ਤੱਕ ਵੀ ਨਿਕਲ ਚੁੱਕੇ ਨੇ। ਇੱਟਾਂ ਦੇ ਨਾਲ ਭਰ ਕੇ ਇਹ ਟਰੈਕਟਰ ਟਰਾਲੀ ਕਿਤੇ ਲੈ ਕੇ ਜਾ ਰਹੇ ਸੀ। ਬਠਿੰਡਾ ਅੰਮ੍ਰਿਤਸਰ ਮੇਨ ਹਾਈਵੇ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇਹ ਭਿਆਨਕ ਹਾਦਸਾ ਵਾਪਰਿਆ। ਪਿਕਅਪ ਡਾਲੇ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ ਤੇ ਪੁਲਿਸ ਇਸ ਹਾਦਸੇ ਦੀ ਜਾਂਚ ਪੜਤਾਲ ਕਰ ਰਹੀ ਹੈ ਕਿ ਅਸਲ ਦੇ ਵਿੱਚ ਗਲਤੀ ਕਿਸ ਦੀ ਹੈ।
ਮੇਰਾ ਨਾਮ ਪ੍ਰਕਾਸ਼ ਕੁਮਾਰ ਹੈ ਜੀ। ਅਸੀਂ ਪਰਜਾਪਤ ਟਰਾਲੀ ਯੂਨੀਅਨ ਦੇ ਮੈਂਬਰ ਹਾਂ ਜੀ। ਅਸੀਂ tractor ਇੱਧਰੋਂ ਇੱਟਾਂ ਦਾ ਭਰ ਕੇ ਜਾ ਰਿਹਾ ਸੀ ਜੀ। ਪਿੱਛੋਂ ਆਈ ਗੱਡੀ, ਮਹਿੰਦਰਾ ਗੱਡੀ, ਇਹਨੇ ਕੱਟ ਮਾਰਿਆ। ਡਰਾਈਵਰ ਕੱਟ ਮਾਰਿਆ, tractor ਫੁੱਟਪਾਥ 'ਤੇ ਚੜ੍ਹ ਗਿਆ, ਨਾਲ ਦੀ ਨਾਲ ਪਲਟ ਗਿਆ tractor. ਨਾਲ ਡਰਾਈਵਰ ਸੀ, ਲੇਬਰ ਵਾਲਾ ਸੀ, ਉਹ ਬੈਠਾ ਸੀ ਨਾਲ ਉਹਦੇ, ਉਹ ਪਲਟ ਗਿਆ। ਜਦੋਂ tractor ਥੱਲੇ ਵੱਜਿਆ ਉਹ ਤੇ ਉਹਦੀ ਡੈਥ ਹੋ ਗਈ ਜੀ।
ਕਿੰਨੀ ਕੀ ਉਮਰ ਸੀ ਲੇਬਰ ਵਾਲੇ ਦੀ?
ਲੇਬਰ ਵਾਲੇ ਦੀ ਉਮਰ ਹੋ ਗਈ 50-52 ਹਜ਼ਾਰ।
ਕਿੱਥੋਂ ਦਾ ਰਹਿਣ ਵਾਲਾ ਜੀ?
ਉਹ ਦਿਓਣ ਦਾ ਰਹਿਣ ਵਾਲਾ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ, ਆਏ ਹੋ ਇੱਥੇ ਥਾਣੇ?
ਅਸੀਂ ਆਏ ਥਾਣੇ ਜੀ, ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ ਡਰਾਈਵਰ ਨੂੰ, ਇਹ ਗੱਡੀ ਵਾਲੇ ਨੂੰ ਇਨਸਾਫ ਦਿਵਾਉਣਾ ਚਾਹੀਦਾ ਉਹਦਾ।
ਜਿਹੜਾ ਕੁਛ।
ਜਿਹੜਾ ਪਿਕਅਪ ਵਾਲਾ ਸੀ ਉਹ ਭੱਜ ਗਿਆ?
ਹਾਂਜੀ, ਤੇ ਪਿਕਅਪ ਵਾਲਾ ਭੱਜ ਗਿਆ ਜੀ ਡਰਾਈਵਰ।
ਤੇ ਗੱਡੀ ਹਿਰਾਸਤ ਚ ਲੈ ਲਈ?
ਹਾਂ, ਗੱਡੀ ਹਿਰਾਸਤ 'ਚ ਲੈ ਲਈ ਜੀ।
ਕੀ ਇਹ ਗੱਡੀ 'ਚ ਹੈ ਕੀ ਪਿਕਅਪ ਦੇ?
ਇਹ 'ਚ ਰੰਗ ਪੇਂਟਿੰਗ ਆ ਜੀ।
ਹਾਂਜੀ, ਮੇਰਾ ਨਾਮ ਵਿੱਕੀ ਹੈ, ਸਹਾਰਾ ਏਜੰਸੀ ਦਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 98551 33333 ਤੇ ਕਾਲ ਆਈ ਸੀ ਕਿ ਪਿੰਡ ਗਿੱਲਪੱਤੀ ਕੋਲੇ ਇੱਕ ਦਰਦਨਾਕ ਭੈੜਾ ਹਾਦਸਾ ਹੋਇਆ, ਜਿੱਥੇ ਸਹਾਰਾ ਟੀਮ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੀ ਸੀ, ਜਿਹਦੇ ਵਿੱਚ ਜਿਹੜਾ ਟਰੈਕਟਰ ਟਰਾਲੀ ਇੱਟਾਂ ਦੀ ਭਰੀ ਹੋਈ ਸੀ, ਜਿਹੜਾ ਕਿ ਟਰਾਲੀ ਥੱਲੇ ਦੱਬਣ ਕਾਰਨ ਉਹਦੀ ਮੌਤ ਹੋ ਚੁੱਕੀ ਹੈ ਤੇ ਅਸੀਂ dead body civil hospital mortuary ਘਰ ਵਿੱਚ ਰੱਖੀ ਗਈ ਹੈ।
ਕਿੰਨੇ ਜਾਣੇ ਸੀ ਇਹ?
ਇਹ ਤਿੰਨ ਜਣੇ ਸੀ, ਜਿਹੜੇ ਕਿ ਦੋ ਜਣੇ ਦੇ ਬਚਾਅ ਰਹਿ ਗਿਆ, ਇੱਕ ਜਣਾ ਐਕਸਪਾਇਰ ਹੋ ਗਿਆ।
ਵੀ ਪਿਕਅਪ ਆਈ ਆ ਰਹੀ ਸੀਗੀ, ਪਿਕਅਪ ਬਹੁਤ ਤੇਜ਼ ਸੀਗੀ ਤੇ ਬਾਈ ਨੇ ਪਿਕਅਪ ਨੂੰ ਬਚਾਉਣ ਵਾਸਤੇ ਤੇ ਟੇਰ ਉੱਤੇ ਚੜ ਗਿਆ ਜੀ, ਉਹ ਫਿਰ ਇੱਧਰ ਨੂੰ ਹੋ ਗਿਆ ਸਾਰਾ ਜੀ।
ਹੂੰ। ਟਰਾਲੀ ਵਾਲਾ ਇਕੱਲਾ ਹੀ ਸੀ ਵਿਅਕਤੀ?
ਦੋ ਜਣੇ ਦੱਸਦੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਪਿਕਅਪ ਤੇ ਕਿੱਧਰੋਂ ਆ ਰਿਹਾ ਸੀ ਪਿਕਅਪ?
ਪਿਕਅਪ ਇੱਧਰੋਂ ਆ ਰਹੀ ਸੀਗੀ ਜੀ।
ਬਠਿੰਡੇ ਵਾਲੀ ਸਾਈਡ ਤੋਂ, ਤੇ ਇਹ ਇੱਧਰੋਂ ਆ ਰਹੀ ਸੀ, ਹੈਂ?
ਹਾਂਜੀ। ਆ ਇੱਧਰੋਂ ਆ ਰਹੀ ਸੀ।
ਇਹ ਤਾਂ ਰੋਡ ਤਾਂ ਸਰਵਿਸ ਹੈਗੀ, ਜਿਹੜੀ ਪੈਦਲ ਚੱਲਣ ਵਾਲੀ ਰੋਡ ਹੈ।
ਬਾਈ ਇੱਧਰੋਂ ਕੱਢ ਲੈਂਦੇ ਆ ਜੀ ਉਹ ਪਿਕਅਪ ਵਾਲੇ।
ਕੋਈ ਮੌਤ ਵੀ ਹੋਈ ਹੈ?
ਤਾਂ
ਇੱਕ ਬੰਦੇ ਦੀ ਮੌਤ ਦੱਸਦੇ ਆ ਜੀ।
ਹੂੰ।
ਅੱਛਾ, ਕਿਹਦੀ ਡਰਾਈਵਰ ਦੀ ਹੋਈ ਹੈ, ਕੰਡਕਟਰ ਦੀ ਹੋਈ ਹੈ?
ਐ ਨਹੀਂ ਪਤਾ ਜੀ। ਇੱਕ ਬੰਦੇ ਟਰਾਲੀ ਵਾਲੇ ਦੀ ਹੋਈ ਹੈ ਜੀ।
ਨਹੀਂ, ਟਰਾਲੀ ਵਾਲੇ ਦੀ ਹੋਈ ਹੈ ਕਿ ਪਿਕਅਪ? ਅੱਛਾ ਜੀ।
ਹਾਂਜੀ।
ਤੇ ਮੌਕੇ ਤੇ ਸੰਸਥਾ ਵਾਲੇ ਲੈ ਗਏ?
ਪੁਲਿਸ ਵਾਲੇ ਆਏ ਸੀਗੇ ਜੀ, ਮੁੱਖ ਤੇ ਸੰਸਥਾ ਵਾਲੇ ਲੈ ਗਏ ਹੋਣਗੇ ਜੀ ਮੇਰੇ ਹਿਸਾਬ ਨਾਲ।
Sub inspector Major Singh, SHO ਥਾਣਾ ਨਹਿਆਂ ਵਾਲਾ, ਡਿਸਟ੍ਰਿਕਟ ਬਠਿੰਡਾ। ਅੱਜ ਇੱਕ ਇਨਫੋਰਮੇਸ਼ਨ ਮਿਲੀ ਸਾਨੂੰ ਕੰਟਰੋਲ ਰੂਮ ਤੋਂ ਕਿ ਜਿਹੜਾ ਆਪਣਾ ਦਿੱਲੀ ਪਬਲਿਕ ਸਕੂਲ ਆ, ਉਹਦੇ ਕੋਲ ਨਜ਼ਦੀਕ ਇੱਕ ਟਰੈਕਟਰ ਟਰਾਲੀ ਪਲਟੀ ਹੈ, ਕਿਸੇ ਵਿਅਕਤੀ ਦੀ ਡੈਥ ਹੋ ਗਈ ਆ। ਉੱਥੇ ਸਾਡਾ ਤਫਤੀਸ਼ੀ ਅਫਸਰ ਮੌਕੇ 'ਤੇ ਗਿਆ ਸੀ। ਪਤਾ ਲੱਗਿਆ ਵੀ ਜਿਹੜਾ ਇੱਕ ਜੀਪ ਨੂੰ ਕ੍ਰੋਸ ਕਰਨ ਲੱਗੀ ਸੀ, ਜਿਸ ਕਰਕੇ ਉਹ ਜੀਪ ਥੋੜ੍ਹੀ ਜਿਹੀ ਨਾਲ ਲੱਗਣ ਕਰਕੇ ਜਿਹੜਾ ਉਹ ਟਰੈਕਟਰ ਡਿਵਾਈਡਰ 'ਤੇ ਚੜ੍ਹ ਕੇ ਉਹ ਟਰਾਲੀ ਪਲਟ ਗਈ ਤੇ ਜਿਹੜਾ ਡਰਾਈਵਰ ਦੇ ਨਾਲ ਸਾਈਡ 'ਤੇ ਆਦਮੀ ਬੈਠਾ ਸੀ, ਉਹਦੀ ਡੈਥ ਹੋ ਗਈ। ਉਹਦੀ ਜਿਹੜੀ ਡੈੱਡ ਬੋਡੀ ਬਠਿੰਡੇ ਭੇਜਤੀ ਆ ਤੇ ਅਗਲੀ ਜਿਹੜੀ ਕਰ ਰਹੇ ਆ ਕਾਰਵਾਈ, ਜੋ ਉਹਦੇ ਵਾਰਸ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ।
ਹੂੰ। ਸਰ, ਪਤਾ ਲੱਗਾ ਜਿਹਦੀ ਮੌਤ ਹੋਈ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਤੇ ਦੂਸਰਾ ਬੰਦਾ?
ਨਹੀਂ, ਅਜੇ ਤੱਕ ਸਾਡੇ ਕੋਲ ਇਸ ਸੰਬੰਧੀ ਕੋਈ ਇਨਫੋਰਮੇਸ਼ਨ ਨਹੀਂ ਹੈ। ਜਦੋਂ ਆ ਜਾਂਦਾ ਪਤਾ ਲੱਗ ਜੂਗਾ ਕੌਣ ਆ ਕੌਣ
ਤੇ ਪਿਕਅਪ ਵਾਲਾ ਜਿਹਦੇ ਨਾਲ ਐਕਸੀਡੈਂਟ ਹੋਇਆ ਗਾ, ਕਿ ਉਹ ਮੌਕੇ ਤੇ ਗ੍ਰਿਫਤਾਰ ਕੀਤਾ ਜਾਂ ਫਰਾਰ ਹੈ?
ਨਹੀਂ। ਅਜੇ ਤੱਕ ਤਾਂ ਉੱਧਰੋਂ ਵੇਖਦੇ ਆ ਉਹ ਕੀ ਲਿਖਾਉਂਦੇ ਆ, ਜੋ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਹੂੰ।
ਇਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਕੀਤੀ।
ਨਹੀਂ, ਉਹ ਜਿਹੜਾ ਡਰਾਈਵਰ ਦੂਸਰੀ ਗੱਡੀ ਦਾ ਪਿਕਅਪ ਦਾ ਹੈ, ਉਹ ਉਸ ਦੀ ਗੱਲ ਕਰ ਰਿਹਾ ਕਿ ਉਹ ਫਰਾਰ ਹੈ ਜਾਂ ਗ੍ਰਿਫਤਾਰ?
ਨਹੀਂ, ਅਜੇ ਦੇ ਲਿਖਾਉਂਦੇ ਕੀ ਲਿਖਾਉਂਦੇ ਆ ਇਹ, ਅਜੇ ਤੱਕ ਤਾਂ ਇਹ ਗੱਡੀ ਜਿਹੜੇ ਜਿਹਦੀ ਆਦਮੀ ਡੈਥ ਹੋਈ ਜਾਂਦਾ, ਇਹ ਲਿਖਾਉਂਦੇ ਕੀ ਆ, ਜੋ ਇਹ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਦੇ ਆ।
ਹੂੰ। ਗੱਡੀ ਤੁਹਾਡੇ ਹੂੰ। ਕਬਜ਼ੇ 'ਚ ਗੱਡੀ ਦੋਨੇ ਆ ਗਈਆਂ?
ਨਹੀਂ, ਅਜੇ ਤਾਂ ਜਿਹੜੀ ਅਸੀਂ ਜੀਪ ਆ ਜਿਹੜੀ ਉਹ ਆਪਣਾ ਰਾਉਂਡ ਅਪ ਕਰਦੀ ਆ।
ਮੇਰਾ ਨਾਮ ਪ੍ਰਕਾਸ਼।